ਉਹ ਸਿੱਖਾਂ ਦੀ ਚੜ੍ਹਦੀ ਕਲਾ ਤੋਂ ਪਹਿਲਾਂ ਹੀ ਭੈ ਭੀਤ ਸੀ। ਉਸਨੇ ਧੱਕੇ ਨਾਲ ਘੋੜੇ ਖੋਹ ਲਏ। ਉਸਨੇ ਧਮਕੀ ਦਿੱਤੀ ਕਿ ਬਣਿਆ ਫਿਰਦਾ ਹੈ ਮੀਰੀ ਪੀਰੀ ਦਾ ਮਾਲਕ, ਜਾ ਆਪਣੇ ਗੁਰੂ ਨੂੰ ਜਾ ਕੇ ਕਹਿ ਦੇ, ਜੇ ਹਿੰਮਤ ਹੈ ਤਾਂ ਲਾਹੌਰ ਤੋਂ ਘੋੜੇ ਆ ਕੇ ਲੈ ਜਾਵੇ। ਅੱਤ ਰੱਬ ਨੂੰ ਭਾਉਂਦੀ ਨਹੀਂ, ਜਦੋਂ ਹੋ ਜਾਵੇ ਜ਼ੁਲਮ ਦੀ
ਅੱਤ ਕਹਿੰਦੇ।
ਨਾਲ ਅੱਤ ਦੇ ਰੱਬ ਦਾ ਬੈਰ ਹੁੰਦਾ, ਉਦੋਂ ਅੱਖ ਭਗਵਾਨ ਦੀ ਰੋ ਪੈਂਦੀ, ਜਦੋਂ ਅੱਤ ਦਾ ਲੋਕਾਂ ਤੇ
ਕਹਿਰ ਹੁੰਦਾ।
ਆਪ ਆਉਂਦਾ ਹੈ ਅਤਿਆਚਾਰ ਰੋਕਣ, ਇੱਕ ਪਲ ਨਾ ਉਸ ਤੋਂ
ਠਹਿਰ ਹੁੰਦਾ।
ਧਰਤੀ ਡੋਲਦੀ, ਪਰਬਤ ਹਿੱਲ ਜਾਂਦੇ, ਜਦੋਂ ਪੀਣਾ ਸਕਰਾਤ ਨੇ
ਜ਼ਹਿਰ ਹੁੰਦਾ।
ਕਰੋੜੀ ਮੱਲ ਰੋਂਦਾ ਕਰਲਾਉਂਦਾ ਗੁਰੂ ਸਾਹਿਬ ਜੀ ਕੋਲ ਡਰੋਲੀ ਆ ਪੁੱਜਾ। ਉਸਨੇ ਆਪਣੀ ਦੁੱਖਾਂ ਭਰੀ ਕਹਾਣੀ ਗੁਰੂ ਸਾਹਿਬ ਜੀ ਨੂੰ ਹੇ ਇਉਂ ਦੱਸੀ।
ਜਦ ਸੰਗਤ ਸਾਰੀ ਨੇ ਕਰੀਆਂ ਹੱਥ ਜੋੜੇ ਅਰਦਾਸਾਂ, ਸਤਿਗੁਰ ਜੀ ਸੇਵਕ ਨੂੰ ਦਿੰਦੇ ਮਾਣ ਪੂਰਦੇ ਆਸਾ। ਸਤਿਗੁਰ ਜੀ ਸੇਵਕ ਨੂੰ ਦਿੰਦੇ ਮਾਣ ਪੂਰਦੇ ਆਸਾ।
ਵਿੱਚ ਭਰੀ ਸਭਾ ਦੇ ਜੀ ਚਰਚਾ ਕਰਦਾ ਸੇਠ ਕਰੋੜੀ, ਸਤਿਗੁਰ ਜੀ ਖੋਹ ਲਈਏ ਸੂਬੇ ਨੇ ਘੋੜਿਆਂ ਦੀ ਜੋੜੀ। ਸਤਿਗੁਰ ਜੀ ਖੋਹ ਲਈਏ ਸੂਬੇ ਨੇ ਘੋੜਿਆਂ ਦੀ ਜੋੜੀ।
ਦੋ ਘੋੜੇ ਕਾਬਲ ਦੇ ਤੁਹਾਨੂੰ ਦੇਣ ਵਾਸਤੇ ਲਿਆਂਦੇ, ਤਰ ਦੇ ਦਰਿਆਵਾਂ ਨੂੰ ਫੁਰਤੀ ਨਾਲ ਹਵਾ ਹੋ ਜਾਂਦੇ। ਤਰ ਦੇ ਦਰਿਆਵਾਂ ਨੂੰ ਫੁਰਤੀ ਨਾਲ ਹਵਾ ਹੋ ਜਾਂਦੇ।
ਲੱਖ ਕਰੋੜਾਂ ਕੀਮਤ ਹੈ ਗੁਰੂ ਜੀ ਜਿਨ੍ਹਾਂ ਦੀ ਵੀ ਥੋੜੀ, ਸਤਿਗੁਰ ਜੀ ਖੋਹ ਲਈਏ ਸੂਬੇ ਨੇ ਘੋੜਿਆਂ ਦੀ ਜੋੜੀ। ਸਤਿਗੁਰ ਜੀ ਖੋਹ ਲਈਏ ਸੂਬੇ ਨੇ ਘੋੜਿਆਂ ਦੀ ਜੋੜੀ।
ਗੁਲ ਬਾਗ ਪਿਆਰਾ ਸੀ, ਦੂਜਾ ਸੀ ਦੁਲ ਬਾਗ ਬਛੇਰਾ। ਕਰ ਜਦ ਘੋੜਿਆਂ ਨੂੰ ਤਾਹੀਂ ਰੋ ਪੈਂਦਾ ਦਿਲ ਮੇਰਾ। ਕਰ ਜਦ ਘੋੜਿਆਂ ਨੂੰ ਤਾਹੀਂ ਰੋ ਪੈਂਦਾ ਦਿਲ ਮੇਰਾ।
ਬੇਦਰਦ ਚੰਦਰੇ ਨੇ ਮੇਰੀ ਆਸ ਖੁਸ਼ੀ ਦੀ ਤੋੜੀ, ਸਤਿਗੁਰ ਜੀ ਖੋਹ ਲਈਏ ਸੂਬੇ ਨੇ ਘੋੜਿਆਂ ਦੀ ਜੋੜੀ। ਸਤਿਗੁਰ ਜੀ ਖੋਹ ਲਈਏ ਸੂਬੇ ਨੇ ਘੋੜਿਆਂ ਦੀ ਜੋੜੀ।
ਜਦ ਸ਼ਹਿਰ ਲਾਹੌਰ ਵਿਖੇ ਲਾਏ ਆਣ ਸੰਗਤ ਨੇ ਡੇਰੇ, ਸੁਣ ਸਿਫਤ ਘੋੜਿਆਂ ਦੀ ਵੇਖਣ ਆਏ ਲੋਕ ਬਥੇਰੇ। ਸੁਣ ਸਿਫਤ ਘੋੜਿਆਂ ਦੀ ਵੇਖਣ ਆਏ ਲੋਕ ਬਥੇਰੇ।
ਕੁੱਲ ਪੁੱਛਦੀ ਦੁਨੀਆ ਸੀ, ਜਿਹੜੇ ਨਹੀਂ ਅਣਥੱਕੇ ਮੋੜੀ। ਸਤਿਗੁਰ ਜੀ ਖੋਹ ਲਈ ਐ ਸੂਬੇ ਨੇ ਘੋੜਿਆਂ ਦੀ ਜੋੜੀ। ਸਤਿਗੁਰ ਜੀ ਖੋਹ ਲਈ ਐ ਸੂਬੇ ਨੇ ਘੋੜਿਆਂ ਦੀ ਜੋੜੀ।
ਬਲਵੰਤ ਸੁਣਾਵੇ ਜੀ, ਹੋਇਆ ਕਹਿਰ ਦਾਸ ਤੇ ਭਾਰੀ। ਹੁਣ ਘੋੜੇ ਲਿਆਵਣ ਨੂੰ ਭੇਜੋ ਕੋਈ ਜੋਧਾ ਬਲਕਾਰੀ। ਹੁਣ ਘੋੜੇ ਲਿਆਵਣ ਨੂੰ ਭੇਜੋ ਕੋਈ ਜੋਧਾ ਬਲਕਾਰੀ।
ਦਿਲ ਧੀਰ ਧਰੇ ਨਾ ਜੀ, ਰੋਂਦਾ ਜੋਰੋ ਜੋਰ ਕਰੋੜੀ। ਸਤਿਗੁਰ ਜੀ ਖੋਹ ਲਈ ਐ ਸੂਬੇ ਨੇ
ਘੋੜਿਆਂ ਦੀ ਜੋੜੀ। ਸਤਿਗੁਰ ਜੀ ਖੋਹ ਲਈ ਐ ਸੂਬੇ ਨੇ ਘੋੜਿਆਂ ਦੀ ਜੋੜੀ।
ਕਰੋੜੀ ਮੱਲ ਦੇ ਦਸ਼ਾ ਵੇਖ ਕੇ ਵੱਡੇ ਵੱਡੇ ਸੂਰਮਿਆਂ ਦਾ ਮਨ ਪਿਘਲ ਗਿਆ। ਸੱਚੇ ਸਾਹਿਬ ਅਡੋਲ ਬੈਠੇ ਰਹੇ। ਉਹਨਾਂ ਨੇ ਕਰੋੜੀ ਮੱਲ ਨੂੰ ਗਲੇ ਲਗਾ ਕੇ ਕਿਹਾ ਕਿ ਇਹ ਗੁਰੂ ਨਾਨਕ ਦਾ ਦਰ ਹੈ, ਇੱਥੇ ਰੋਂਦੇ ਆਉਂਦੇ ਹਨ ਤੇ ਹੱਸਦੇ ਜਾਂਦੇ ਹਨ। ਤੂੰ ਕਿਉਂ ਰੋ ਰਿਹਾ ਹੈ? ਤੇਰੇ ਘੋੜੇ ਸਾਡੇ ਕੋਲੇ ਪਹੁੰਚ ਗਏ ਹਨ। ਜਿੰਨਾ ਚਿਰ ਤੇਰੇ ਨਾਲ ਹੋਏ ਧੱਕੇ ਦਾ ਬਦਲਾ ਨਹੀਂ ਲੈ ਲੈਂਦੇ, ਸਾਡੇ ਮਨ ਨੂੰ ਚੈਨ ਨਹੀਂ ਆਵੇਗਾ। ਕਰੋੜੀ ਮੱਲ ਨੂੰ ਧਰਵਾਸ ਦੇ ਕੇ ਸਤਿਗੁਰੂ ਜੀ ਨੇ ਦੀਵਾਨ ਸਜਾਇਆ। ਆਪਣੇ ਸੂਰਮਿਆਂ ਨੂੰ ਵੰਗਾਰ ਕੇ ਕਿਹਾ ਕਿ ਹੈ ਕੋਈ ਸੂਰਮਾ ਜੋ ਦੁਸ਼ਮਣ ਦੀ ਪਾਈ ਬਾਜੀ ਮੋੜੇ? ਤੁਹਾਨੂੰ ਕਰੋੜੀ ਮੱਲ ਨੇ ਦੱਸ ਹੀ ਦਿੱਤਾ ਹੈ ਕਿ ਹਕੂਮਤ ਕਿਵੇਂ ਮਨਮਾਨੀਆਂ ਤੇ ਉਤਰ ਆਈ ਹੈ। ਪਹਿਲਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਹੁਣ ਸੰਗਤਾਂ ਤੋਂ ਚੜਾਵੇ ਖੋਹਣ ਲੱਗ ਪਏ। ਹੈ ਕੋਈ ਪਰਉਪਕਾਰੀ ਯੋਧਾ ਜੋ ਲਾਹੌਰ ਦੇ ਕਿਲੇ ਚੋਂ ਘੋੜੇ ਕੱਢ ਕੇ ਲਿਆਵੇ? ਸਤਿਗੁਰੂ ਜੀ ਨੇ ਆਪਣੇ ਸੂਰਮਿਆਂ ਨੂੰ ਹੇ ਇਉਂ ਵੰਗਾਰਿਆ।
ਭਾਈ ਰੂਪੇ ਵਿੱਚ ਸਜਿਆ ਦੀਵਾਨ ਸੀ, ਦੇਵਤੇ ਰੰਗਤਾਂ ਤਮਾਮ ਜੋਧੇ ਬੈਠੇ ਸਾਰੇ ਬਲਵਾਨ ਸੀ। ਸਾਜ ਰਹੀਆਂ ਸੰਗਤਾਂ ਤਮਾਮ ਜੋਧੇ ਬੈਠੇ ਸਾਰੇ ਬਲਵਾਨ ਸੀ, ਸਾਜ ਰਹੀਆਂ ਸੰਗਤਾਂ।
ਵੇਖ ਕੇ ਗੁਰੂ ਜੀ ਤੇਜ ਮਈ ਚਿਹਰਿਆਂ ਨੂੰ ਚੁਫੇਰੇ ਨਿਗਾਹ ਮਾਰ ਕੇ, ਲੁੱਟ ਕੇ ਲਿਆਵੇ ਹਾਕਮ ਲੁਟੇਰਿਆਂ ਨੂੰ ਅੱਖੀਂ ਕੱਟਾ ਡਰ ਕੇ। ਲੁੱਟ ਕੇ ਲਿਆਵੇ ਹਾਕਮ ਲੁਟੇਰਿਆਂ ਨੂੰ ਅੱਖੀਂ ਕੱਟਾ ਡਰ ਕੇ।
ਮੌਕੇ ਨੂੰ ਵਿਚਾਰੀਏ ਮਚਾਉਣਾ ਜੰਗ ਕਿਉਂ ਥੋੜੀ ਗੱਲੋਂ ਕਾਸਤੇ, ਲੋੜ ਹੈ ਚਲਾਕੀ ਦੀ ਚਲਾਵੇ ਟੰਗ ਨੂੰ ਘੋੜੇ ਲਿਆਉਣ ਵਾਸਤੇ। ਲੋੜ ਹੈ ਚਲਾਕੀ ਦੀ ਚਲਾਵੇ ਟੰਗ ਨੂੰ ਘੋੜੇ ਲਿਆਉਣ ਵਾਸਤੇ।
ਮਾਰਦਾ ਚਪੇਟਾਂ ਬਾਜ ਜਾਂ ਬਟੇਰੇ ਤੇ ਮੌਕੇ ਨੂੰ ਵਿਚਾਰ ਕੇ, ਲੁੱਟ ਕੇ ਲਿਆਵੇ ਹਾਕਮ ਲੁਟੇਰਿਆਂ ਨੂੰ ਅੱਖੀਂ ਕੱਟਾ ਡਰ ਲੁੱਟ ਕੇ ਲੈ ਆਵੇ ਹਾਕਮ ਲੁਟੇਰਿਆਂ ਨੂੰ ਅੱਖੀ ਕੱਟਾ ਡਾਰ ਕੇ।
ਹਾਕਮ ਲਾਹੌਰ ਦਾ ਕਰੇ ਖਰਾਬੀਆਂ, ਭੁੱਲ ਕੇ ਖੁਦਾਈ ਨੂੰ। ਕਰਦਾ ਕਹਿਰ ਗੱਲਾਂ ਬੇਹਿਸਾਬੀਆਂ, ਲੁੱਟਦਾ ਲੋਕਾਈ ਨੂੰ। ਕਰਦਾ ਕਹਿਰ ਗੱਲਾਂ ਬੇਹਿਸਾਬੀਆਂ, ਲੁੱਟਦਾ ਲੋਕਾਈ ਨੂੰ।
ਖੋਲੇ ਕਰੋੜੀ ਮੱਲ ਤੋਂ ਬਛੇਰਿਆਂ ਨੂੰ ਸੂਬੇ ਨੇ ਹੰਕਾਰ ਕੇ। ਲੁੱਟ ਕੇ ਲੈ ਆਵੇ ਹਾਕਮ ਲੁਟੇਰਿਆਂ ਨੂੰ ਅੱਖੀ ਕੱਟਾ ਡਾਰ ਕੇ। ਲੁੱਟ ਕੇ ਲੈ ਆਵੇ ਹਾਕਮ ਲੁਟੇਰਿਆਂ ਨੂੰ ਅੱਖੀ ਕੱਟਾ ਡਾਰ ਕੇ।
ਪੈਰਾ ਹੈ ਚੁਫੇਰੇ ਨੰਗੀ ਤਲਵਾਰ ਦਾ, ਫੌਜ ਵੀ ਕਮਾਲੇ। ਰਾਵੀ ਦਰਿਆ ਦਾ ਪਾਣੀ ਠਾਠਾ ਮਾਰਦਾ ਕਿਲ ਦੇ ਕੰਧਾਂ ਨਾਲੇ। ਰਾਵੀ ਦਰਿਆ ਦਾ ਪਾਣੀ ਠਾਠਾ ਮਾਰਦਾ ਕਿਲ ਦੇ ਕੰਧਾਂ ਨਾਲੇ।
ਖੋਲੇ ਕਰੋੜੀ ਮੱਲ ਤੋਂ ਬਛੇਰਿਆਂ ਨੂੰ ਸੂਬੇ ਨੇ ਹੰਕਾਰ ਕੇ। ਲੁੱਟ ਕੇ ਲੈ ਆਵੇ ਹਾਕਮ ਲੁਟੇਰਿਆਂ ਨੂੰ ਅੱਖੀ ਕੱਟਾ ਡਾਰ ਕੇ। ਲੁੱਟ ਕੇ ਲੈ ਆਵੇ ਹਾਕਮ ਲੁਟੇਰਿਆਂ ਨੂੰ ਅੱਖੀ ਕੱਟਾ ਡਾਰ ਕੇ।
ਕਹੇ ਬਲਵੰਤ ਨਾ ਲਗਾਓ ਦੇਰ ਜੀ ਗੁਰੂ ਲਲਕਾਰ ਦੇ। ਵੇਖ ਕੇ ਤਮਾਮ ਬਿਧੀ ਚੰਦ ਸ਼ੇਰ ਨੂੰ ਜੋਧੇ ਦਰਬਾਰ ਦੇ। ਵੇਖ ਕੇ ਤਮਾਮ ਬਿਧੀ ਚੰਦ ਸ਼ੇਰ ਨੂੰ ਜੋਧੇ ਦਰਬਾਰ ਦੇ।
ਸੁਣ ਕੇ ਬਚਨ ਗੁਰੂ ਦੇ ਅਮੁੱਲਾਂ ਨੂੰ ਖੜਾ ਸੀ ਪੱਲਾ ਡਾਰ ਕੇ। ਲੁੱਟ ਕੇ ਲੈ ਆਵੇ ਹਾਕਮ ਲੁਟੇਰਿਆਂ ਨੂੰ ਅੱਖੀ ਕੱਟਾ ਡਾਰ ਕੇ। ਲੁੱਟ ਕੇ ਲੈ ਆਵੇ ਹਾਕਮ ਲੁਟੇਰਿਆਂ ਨੂੰ ਅੱਖੀ ਕੱਟਾ ਡਾਰ ਕੇ। ਖਿਮਾ ਦੇ ਜਾਚਕ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸਿੱਖ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।